ਭਾਰਤ ਅਤੇ pakistan ਦੇ ਵਿੱਚ ਲਗਾਤਾਰ ਸਥਿਤੀ ਜਿਹੜੀ ਤਣਾਅਪੂਰਨ ਬਣੀ ਹੋਈ ਹੈ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਨੂੰ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ pakistan ਦੇ ਵਿਚਕਾਰ ਜਿਹੜਾ ਤਣਾਅ ਹੈ, ਵਿਵਾਦ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਬੀਤੀ ਰਾਤ pakistan ਦੇ ਵੱਲੋਂ ਭਾਰਤ ਦੇ ਉੱਪਰ ਏਅਰ ਸਟ੍ਰਾਈਕ ਕੀਤੀ ਗਈ ਸੀ ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਏਅਰ ਸਟ੍ਰਾਈਕ ਦਾ ਮੂੰਹ ਤੋੜ ਜਵਾਬ ਜਿਹੜਾ ਸਾਡੀਆਂ ਭਾਰਤੀ ਸੈਨਾਵਾਂ ਨੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਜਿਹੜਾ pakistan ਦੇ ਉੱਪਰ ਕੀਤਾ ਗਿਆ ਸੀ, ਜਿਸ ਦੇ ਵਿੱਚ ਨੌ ਠਿਕਾਣਿਆਂ, ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਵਿੱਚ ਸੌ ਅੱਤਵਾਦੀ ਮਾਰੇ ਗਏ ਸੀ ਔਰ ਇਸ ਗੱਲ ਦੀ ਪੁਸ਼ਟੀ ਸੈਨਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਹੈ। ਤਾਂ ਉੱਥੇ ਹੁਣ ਤੁਹਾਨੂੰ ਦੱਸ ਦਈਏ ਕਿ pakistan ਦੇ ਵੱਲੋਂ ਪਰਮਾਣੂ ਹਮਲੇ ਦੀ ਜਿਹੜੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਭਾਰਤ ਨੂੰ ਔਰ ਕਿਹਾ ਜਾ ਰਿਹਾ ਹੈ ਕਿ ਹਿੰਦੂ ਅਤੇ ਮੁਸਲਿਮ ਨੂੰ ਜਿਹੜਾ ਪਹਿਚਾਣ ਕੇ ਇਹ ਅਟੈਕ ਕੀਤਾ ਜਾਵੇਗਾ, ਪਰਮਾਣੂ ਅਟੈਕ ਸਿਰਫ ਹਿੰਦੂਆਂ ਤੇ ਕੀਤਾ ਜਾਵੇਗਾ। ਹੁਣ ਇਹ ਸਵਾਲ ਉੱਠਦਾ ਹੈ ਕਿ ਕੀ pakistan ਪਰਮਾਣੂ ਬੰਬ ਨੂੰ ਵੀ ਦੱਸੇਗਾ ਕਿ ਇਹ ਹਿੰਦੂ ਹੈ ਤੇ ਮੁਸਲਮਾਨ ਹੈ? ਕਿਉਂਕਿ ਜਦੋਂ ਪਰਮਾਣੂ ਬੰਬ ਚੱਲਦਾ ਹੈ ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਕੀ ਤਬਾਹੀ ਹੁੰਦੀ ਹੈ, ਉਹ ਤੁਹਾਨੂੰ ਸਭ ਨੂੰ ਪਤਾ ਹੋਵੇਗਾ। ਉੱਥੇ ਹੁਣ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਕੋਲ ਚਾਰ ਲੇਅਰ ਦੀ ਜਿਹੜੀ ਸੁਰੱਖਿਆ ਹੈ, ਜਿਸ ਦੇ ਵਿੱਚ ਭਾਰਤ ਬਿਲਕੁਲ ਸੇਫ ਹੈ। ਭਾਰਤ ਦੇ ਉੱਪਰ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀਆਂ ਸੈਨਾਵਾਂ ਦੇ ਨਾਲ ਜਿਹੜਾ pakistan ਨੂੰ ਨਜਿੱਠਣਾ ਹੋਵੇਗਾ, ਅੱਤਵਾਦੀ ਤਾਕਤਾਂ ਨੂੰ ਨਜਿੱਠਣਾ ਹੋਵੇਗਾ ਸਾਡੀ ਸੈਨਾਵਾਂ ਦੇ ਨਾਲ ਜੋ ਬਾਰਡਰ ਤੇ ਦੇਸ਼ ਦੀ ਸੁਰੱਖਿਆ ਦੇ ਲਈ ਤਾਇਨਾਤ ਨੇ। ਤਾਂ ਭਾਰਤ ਦੇ ਕੋਲ ਇੱਕ ਸਭ ਤੋਂ ਖਤਰਨਾਕ ਜਿਹੜੀ ਮਿਜ਼ਾਈਲ ਹੈ ਜੋ ਰੂਸ ਤੋਂ ਖਰੀਦੀ ਗਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, S four hundred, ਇਸ ਦਾ ਜਿਹੜਾ ਜਵਾਬ ਕੋਈ ਵੀ ਹਥਿਆਰ ਨਹੀਂ ਦੇ ਸਕਦਾ, ਕਿਉਂਕਿ ਦੁਨੀਆ ਦਾ ਸਭ ਤੋਂ ਖਤਰਨਾਕ ਹਥਿਆਰ ਹੈ ਜਿਸ ਨੂੰ ਸੁਦਰਸ਼ਨ ਚੱਕਰ ਦਾ ਨਾਮ ਭਾਰਤ ਦੇ ਵੱਲੋਂ ਦਿੱਤਾ ਗਿਆ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਇਹ ਹਥਿਆਰ ਕਿਵੇਂ ਕੰਮ ਕਰਦਾ ਹੈ। ਭਾਰਤ ਨੇ pakistan ਤੇ ਲਗਾਤਾਰ ਅੱਗ ਵਰਾਉਣੀ ਸ਼ੁਰੂ ਕਰ ਦਿੱਤੀ ਹੈ। ਅੱਤਵਾਦੀ ਟਿਕਾਣਿਆਂ ਤੇ ਭਾਰਤ ਦੇ ਹਵਾਈ ਹਮਲੇ ਤੋਂ ਬਾਅਦ ਜਦੋਂ pakistan ਨੇ ਭਾਰਤੀ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਤਾਂ ਭਾਰਤ ਨੇ ਉਸ ਨੂੰ ਵੀ ਸਬਕ ਸਿਖਾਇਆ। ਦੱਸਿਆ ਜਾ ਰਿਹਾ ਹੈ ਕਿ ਭਾਰਤ ਨੇ pakistan ਦੇ ਹਵਾਈ ਰੱਖਿਆ ਪ੍ਰਣਾਲੀ ਐਚ ਕਿਊ ਨਾਈਨ ਨੂੰ ਤਬਾਹ ਕਰ ਦਿੱਤਾ ਹੈ ਤੇ ਇਹ ਕੰਮ ਭਾਰਤ ਦੇ ਸਭ ਤੋਂ ਮਜ਼ਬੂਤ ਹਵਾਈ ਰੱਖਿਆ ਪ੍ਰਣਾਲੀ S four hundred ਦੁਆਰਾ ਕੀਤਾ ਗਿਆ। ਇਹ ਇੱਕ ਅਜਿਹਾ ਮਿਜ਼ਾਈਲ ਸਿਸਟਮ ਹੈ ਜੋ ਹਮਲਾ ਹੁੰਦੇ ਹੀ ਸਰਗਰਮ ਹੋ ਜਾਂਦਾ ਹੈ ਅਤੇ ਦੁਸ਼ਮਣ ਦੇ ਜਹਾਜ਼ਾਂ ਜਾਂ ਮਿਜ਼ਾਈਲ ਨੂੰ ਤੁਰੰਤ ਤਬਾਹ ਕਰ ਦਿੰਦਾ ਹੈ। ਭਾਰਤੀ ਫੌਜ ਨੇ ਇਸ ਰੱਖਿਆ ਪ੍ਰਣਾਲੀ ਦਾ ਨਾਮ ਸੁਦਰਸ਼ਨ ਚੱਕਰ ਰੱਖਿਆ ਹੈ। ਤਾਂ ਉਹ ਜਾਣਦੇ ਆ ਇਹ ਸੁਦਰਸ਼ਨ ਚੱਕਰ ਦੁਸ਼ਮਣਾਂ ਨੂੰ ਕਿਵੇਂ ਤਬਾਹ ਕਰਦਾ ਹੈ। S four hundred missile ਨੂੰ ਭਾਰਤ ਦਾ ਸਭ ਤੋਂ ਖਤਰਨਾਕ ਅਤੇ ਸ਼ਕਤੀਸ਼ਾਲੀ ਹਵਾਈ ਰੱਖਿਆ ਪ੍ਰਣਾਲੀ ਮੰਨਿਆ ਜਾਂਦਾ ਹੈ। S four hundred missile system ਕਿਸੇ ਵੀ ਹਵਾਈ ਹਮਲੇ ਤੋਂ ਬਚਾਅ ਕਰਨ ਦੇ ਸਮਰੱਥ ਹੈ। ਇਹ ਮਿਜ਼ਾਈਲ ਰੂਸ ਤੋਂ ਖਰੀਦੀ ਗਈ ਸੀ ਤੇ ਇਸ ਨੂੰ ਖਰੀਦਣ ਦਾ ਸੌਦਾ ਲਗਭਗ ਪੰਜ ਅਰਬ ਡਾਲਰ ਦੇ ਵਿੱਚ ਤੈਅ ਹੋਇਆ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ S four hundred missile ਖਰੀਦੀ ਗਈ ਤੇ ਇਸ ਸੌਦੇ ਦੇ ਵਿੱਚ ਭਾਰਤ ਨੇ ਰੂਸ ਤੋਂ ਮਿਜ਼ਾਈਲਾਂ ਦੀਆਂ ਪੰਜ ਯੂਨਿਟਾਂ ਖਰੀਦੀਆਂ।
ਇਹ ਮਿਜ਼ਾਈਲਾਂ ਇੰਨੀਆਂ ਸ਼ਕਤੀਸ਼ਾਲੀ ਨੇ ਕਿ ਇਹ ਉੱਨਤ ਲੜਾਕੂ ਜਹਾਜ਼ਾਂ ਨੂੰ ਵੀ ਮਾਰ ਸਕਦੀਆਂ ਨੇ। ਇਸ ਤੋਂ ਇਲਾਵਾ ਇਹ ਮਿਜ਼ਾਈਲ ਇੱਕ ਵਾਰ ਦੇ ਵਿੱਚ ਬਹੱਤਰ ਮਿਜ਼ਾਈਲਾਂ ਦਾਗੀਆਂ ਜਾ ਸਕਦੀਆਂ ਨੇ ਤੇ ਇਸ ਦੀ ਸ਼ਕਤੀ ਇੰਨੀ ਹੈ ਕਿ pakistan ਅਤੇ ਚੀਨ ਦੇ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ਾਂ ਨੂੰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਰੋਕ ਸਕਦੀ ਹੈ। S four hundred ਨੂੰ ਦੁਨੀਆ ਦਾ ਸਭ ਤੋਂ ਵਧੀਆ ਹਵਾਈ ਰੱਖਿਆ ਪ੍ਰਣਾਲੀ ਮੰਨਿਆ ਜਾਂਦਾ ਹੈ। ਰੂਸ ਦੇ ਅਲਮਾਜ਼ ਐਂਟੀ ਨੇ ਇਸ ਮਿਜ਼ਾਈਲ ਸਿਸਟਮ ਦਾ ਨਿਰਮਾਣ ਕੀਤਾ ਸੀ। S four hundred ਇੱਕ ਮੋਬਾਈਲ ਲੰਬੀ ਦੂਰੀ ਦੀ ਸਤ੍ਹਾ ਤੋਂ ਹਵਾ ਦੇ ਵਿੱਚ ਮਾਰ ਕਰਨ ਵਾਲੀ ਮਿਜ਼ਾਈਲ ਪ੍ਰਣਾਲੀ ਹੈ। ਇਸ ਦੇ ਵਿੱਚ ਸਟੀਲਥ ਲੜਾਕੂ ਜਹਾਜ਼, ਬੰਬਾਰ, ਕਰੂਜ਼ ਅਤੇ ਬੈਲਿਸਟਿਕ ਮਿਜ਼ਾਈਲਾਂ ਅਤੇ ਇੱਥੋਂ ਤੱਕ ਕਿ ਮਾਨਵ ਰਹਿਤ ਹਵਾਈ ਵਾਹਨ ਯੂ ਏ ਵੀ ਸਮੇਤ ਕਈ ਤਰ੍ਹਾਂ ਦੇ ਹਵਾਈ ਟੀਚਿਆਂ ਨੂੰ ਨਿਸ਼ਾਨਾ ਬਣਾਉਣ ਦੀ ਸਮਰੱਥਾ ਹੈ। ਇਸ ਦੇ ਵਿੱਚ ਵੱਖ-ਵੱਖ ਕਿਸਮਾਂ ਦੀ ਮਿਜ਼ਾਈਲਾਂ ਨੇ ਜੋ ਚਾਰ ਸੌ ਕਿਲੋਮੀਟਰ ਦੀ ਦੂਰੀ ਤੱਕ ਦੇ ਟੀਚਿਆਂ ਨੂੰ ਮਾਰ ਸਕਦੀਆਂ ਨੇ। S four hundred ਦੇ ਵਿੱਚ ਦੋ ਵੱਖਰੇ ਰਡਾਰ ਸਿਸਟਮ ਨੇ ਜੋ ਛੇ ਕਿਲੋਮੀਟਰ ਦੀ ਦੂਰੀ ਤੱਕ ਹਵਾਈ ਟੀਚਿਆਂ ਦਾ ਪਤਾ ਲਗਾ ਸਕਦੇ ਨੇ ਅਤੇ ਇੱਕੋ ਸਮੇਂ ਅੱਸੀ ਹਵਾਈ ਟੀਚਿਆਂ ਨੂੰ ਨਿਸ਼ਾਨਾ ਬਣਾ ਸਕਦੇ ਨੇ। ਇੱਕ ਵਾਰ ਜਦੋਂ ਸਿਸਟਮ ਕਿਰਿਆਸ਼ੀਲ ਹੋ ਜਾਂਦਾ ਹੈ ਤੇ ਸਿਗਨਲ ਪ੍ਰਾਪਤ ਕਰਨ ਦੇ ਤਿੰਨ ਮਿੰਟਾਂ ਦੇ ਅੰਦਰ ਫਾਇਰਿੰਗ ਦੇ ਲਈ ਤਿਆਰ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਦੁਸ਼ਮਣ ਦੇ ਹਮਲੇ ਨੂੰ ਤੁਰੰਤ ਨਾਕਾਮ ਕਰ ਦਿੱਤਾ ਜਾਂਦਾ ਹੈ। ਜੇਕਰ ਦੇਖਿਆ ਜਾਵੇ ਤਾਂ ਭਾਰਤ ਚਾਰ ਲੇਅਰ ਦੇ ਵਿੱਚ ਬਿਲਕੁਲ ਸੇਫ ਹੈ। ਔਰ ਦੱਸਦੀ ਕਿ ਸਭ ਤੋਂ ਪਹਿਲਾਂ ਛੋਟੇ ਡਰੋਨ ਨੂੰ ਮਾਰਨ ਦੇ ਲਈ ਭਾਰਤ ਦੇ ਕੋਲ ਆਇਰਨ ਡਰੋਨ ਰੈਕਟ ਹੈ, ਜਿਸ ਦੇ ਨਾਲ ਛੋਟੇ ਡਰੋਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਜੋ ਸਰਹੱਦ ਪਾਰ ਤੋਂ ਆਉਂਦੇ ਨੇ। ਔਰ ਉੱਥੇ ਤੁਹਾਨੂੰ ਦੱਸਦੀ ਕਿ ਮੀਡੀਅਮ ਦੂਰੀ ਦੇ ਲਈ ਭਾਰਤ ਦੇ ਕੋਲ ਆਕਾਸ਼ ਰੈਕਟ ਹੈ, ਜਿਸ ਦੇ ਨਾਲ ਮੀਡੀਅਮ ਦੂਰੀ ਦੇ ਵਿੱਚ ਜੋ ਹਮਲਾ ਕਰਦੇ ਨੇ ਦੁਸ਼ਮਣ ਦੁਸ਼ਮਣ ਦੇਸ਼ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤਾਂ ਉਸ ਜਿਹੜੇ ਮਿਜ਼ਾਈਲ ਨੇ ਉਹਨਾਂ ਨੂੰ ਮਾਰ ਗਿਰਾਉਂਦੇ ਨੇ। ਸੌ ਤੋਂ ਡੇਢ ਸੌ ਕਿਲੋਮੀਟਰ ਦੀ ਦੂਰੀ ਤੱਕ ਸਾਡੇ ਕੋਲ ਬਰੋਕ ਮਿਜ਼ਾਈਲ ਹੈ, ਜਿਸ ਦੇ ਨਾਲ ਸੌ ਤੋਂ ਡੇਢ ਸੌ ਕਿਲੋਮੀਟਰ ਦੂਰੀ ਦੇ ਵਿੱਚ ਜੇਕਰ ਸਾਡੇ ਤੇ ਕੋਈ ਹਮਲਾ ਕਰ ਰਿਹਾ ਤਾਂ ਉਸ ਨੂੰ ਬਰੋਕ ਮਿਜ਼ਾਈਲ ਦੇ ਰਾਹੀਂ ਤਬਾਹ ਜਿਹੜਾ ਕੀਤਾ ਜਾ ਸਕਦਾ ਹੈ। ਤੇ ਉਸ ਤੋਂ ਬਾਅਦ ਤਿੰਨ ਸੌ ਚਾਰ ਸੌ ਕਿਲੋਮੀਟਰ ਦੇ ਲਈ ਸਾਡੇ ਤੋਂ ਸਾਡੇ ਕੋਲ ਜਿਹੜਾ ਸਭ ਤੋਂ ਖਤਰਨਾਕ ਹਥਿਆਰ ਹੈ ਮਿਜ਼ਾਈਲ, ਉਹ ਹੈ S four hundred, ਜਿਸ ਦੇ ਨਾਲ ਦੁਸ਼ਮਣ ਨੂੰ ਜਿਹੜਾ ਸਕਿੰਟਾਂ ਦੇ ਵਿੱਚ ਖਤਮ ਕੀਤਾ ਜਾ ਸਕਦਾ ਹੈ। ਦੱਸਦੇ ਕਿ ਦੁਨੀਆ ਦਾ ਸਭ ਤੋਂ ਖਤਰਨਾਕ ਜਿਹੜਾ ਹਥਿਆਰ ਹੈ ਉਹ S four hundred ਹੈ।